ਐ ਬਈ ਬਾਬਿਓ, ਇੱਕ ਹੋਰ ਮੁੱਦਾ ਬਹੁਤ ਗਰਮਾਇਆ ਕਿ ਬੱਬੂ ਮਾਨ ਨੂੰ ਗਦਾਰੀ ਦਾ ਸਰਟੀਫਿਕੇਟ ਦੇ ਦਿੱਤਾ ਸਾਡੇ ਲੋਕਾਂ ਨੇ। ਕਹਿੰਦੇ ਬੱਬੂ ਮਾਨ ਹੈਗਾ ਆ ਜੀ ਗਦਾਰ ਬੰਦਾ ਆ, ਇਹ ਬੰਦਾ ਚੰਗਾ ਨਹੀਂ ਹੈਗਾ। ਕਿਉਂ? ਇਹ ਐਲਵਿਸ਼ ਯਾਦਵ ਨਾਲ ਸ਼ੋਅ ਲਾ ਰਿਹਾ ਹਰਿਆਣੇ ਦੇ ਵਿੱਚ, ਪਤਾ ਨਹੀਂ ਗੁੜਗਾਉਂ ਆ ਕਿੱਥੇ ਆ, ਜਿੱਥੇ ਵੀ ਹੈਗਾ ਹੈ, ਵੀ ਇਹਨੂੰ ਕੀ ਲੋੜ ਪਈ ਆ ਐਲਵਿਸ਼ ਯਾਦਵ ਨਾਲ ਸ਼ੋਅ ਲਾਉਣ ਦੀ? ਹਾਲਾਂਕਿ ਕੀ ਪਤਾ ਬੱਬੂ ਮਾਨ ਨੇ ਕਿਹਾ ਹੋਵੇ ਸ਼ੋਅ ਲਾਉਣ ਨੂੰ ਜਾਣਾ, ਅਗਲਿਆਂ ਨੇ ਉਹਨੂੰ ਵੀ ਸੱਦਿਆ ਹੋਊਗਾ, ਇਹਨੂੰ ਵੀ ਸੱਦਿਆ ਹੋਊਗਾ। ਇਹਨੇ ਆਪਣਾ ਗਾ ਕੇ ਆ ਜਾਣਾ ਹੈ, ਅਗਲੇ ਨੇ ਆਪਣਾ ਪਰਫਾਰਮ ਕਰਕੇ ਚਲਾ ਜਾਣਾ ਹੈ। ਸ਼ਾਇਦ ਟਾਈਮ ਵੀ ਇੱਕ ਨਾ ਹੋਵੇ। ਭਾਈ ਇਹ ਹੈਗੇ ਕਲਾਕਾਰ ਆ ਯਾਰ, ਸਾਂਝੇ ਆ ਸਭ ਦੇ, ਇਹਨਾਂ ਨੂੰ ਕਾਹਨੂੰ ਵੰਡੀ ਜਾਂਦੇ ਆ? ਸਾਡੇ ਲੋਕ ਤਾਂ ਇਹ ਕਹਿੰਦੇ ਆ ਵੀ ਭਾਈ ਤੁਸੀਂ ਜਦ ਤੱਕ ਭੁੱਖੇ ਨਹੀਂ ਸੌਂਦੇ ਹੈ ਨਾ, ਉਦ ਤੱਕ ਸਾਨੂੰ ਚੈਨ ਨਹੀਂ ਆਉਣੀ ਹੈ। ਅਗਲੇ ਨੂੰ ਕੰਮ ਨਾ ਕਰਨ ਦਿਓ। ਕਦੀ ਦਲਜੀਤ ਨੂੰ ਕਹਿਣ ਲੱਗ ਪੈਂਦੇ ਆ, ਉਹ ਉਹਦੇ ਕੋਲ ਜਾ ਕੇ ਬਹਿ ਗਿਆ। ਇੱਦਾਂ ਤਾਂ ਹੁਣ ਦਲਜੀਤ ਵੀ ਗਿਆ, ਕਿੱਥੇ ਗਿਆ? ਅੰਬਾਨੀਆਂ ਦੇ ਸ਼ੋਅ ਉੱਤੇ ਗਿਆ ਵਿਆਹ 'ਚ ਹੈ। ਯਾਰ ਜਿੱਥੇ ਸੱਦਣਾ ਜਾਣਾ ਹੀ ਪੈਂਦਾ, ਕਲਾਕਾਰ ਬੰਦੇ ਆ। ਸਾਡੇ ਲੋਕਾਂ ਦਾ ਤਾਂ ਬਸ ਇਹ ਆ ਵੀ ਸਾਡੀ ਮਰਜ਼ੀ ਕਿ ਚੱਲੇ। ਭਰਾਵੋ, ਉਹਨਾਂ ਨੇ ਆਪਣਾ ਵੀ ਦੇਖਣਾ, ਇੰਨੇ ਇੰਨੇ ਲੋਕ ਵਾ ਨਾਲ ਉਹਨਾਂ ਦੇ, ਮਜੀਸ਼ਨ ਵਾ, ਉਹਨਾਂ ਦੇ ਖਰਚੇ ਵੀ ਕੱਢਣੇ ਆ, ਹੈਂ, ਸਾਰਾ ਕੁਝ ਦੇਖਣਾ ਆ। ਸ਼ੋਅ ਤਾਂ ਉਹਨੇ ਲਾਉਣੇ ਹੀ ਲਾਣੇ ਆ, ਤੁਸੀਂ ਚਾਹੇ ਕਹੀ ਚਲੋ ਚਾਹੇ ਨਾ ਕਹੀ ਚਲੋ। ਮੈਨੂੰ ਤਾਂ ਇਹ ਕੰਮ ਵਧੀਆ ਨਹੀਂ ਲੱਗਦਾ, ਕਲਾਕਾਰਾਂ ਨੂੰ ਕਲਾਕਾਰ ਹੀ ਰਹਿਣ ਦਿਓ।